ਹੈਲੋ ਜੀ, ਜੀ ਆਇਆਂ ਨੂੰ। ਕਿੱਦਾਂ ਹਾਲ ਚਾਲ? ਉਮੀਦ ਕਰਦੇ ਹਾਂ ਸਭ ਵਧੀਆ ਹੋਵੋਗੇ, ਖੂਬ ਮਜ਼ੇ 'ਚ ਹੋਵੋਗੇ, ਜਿੱਥੇ ਵੀ ਹੋਵੋਗੇ ਆਪਣੀ ਜ਼ਿੰਦਗੀ ਨੂੰ ਭਰਪੂਰ ਉੱਪਰ ਵਾਲਾ ਤੁਹਾਨੂੰ ਸਭ ਨੂੰ ਆਪਣੀ ਚੜ੍ਹਦੀ ਕਲਾ ਵਿੱਚ ਰੱਖੇ।
ਇੰਜੋਏ ਕਰਦੇ ਹੋਵੋਗੇ। ਕਲਾ ਵਿੱਚ ਰੱਖੇ।
ਤੇ ਆਪਾਂ ਆ ਗਏ ਹਾਂ ਜੀ Kanwar Grewal ਸਿੰਘ ਜੀ ਦੇ ਅੱਛੇ ਜਿਹੇ ਗੀਤ ਦੇ ਨਾਲ, ਜਿਹਦੇ ਵਿੱਚ ਕਿ ਇੱਕ ਪੁਲਿਸ ਅਹਿਲਕਾਰ ਜਿਹੜਾ ਆਪਣੀ ਮਾਂ ਨੂੰ ਯਾਦ ਕਰਕੇ ਬਹੁਤ ਜ਼ਿਆਦਾ ਜਜ਼ਬਾਤੀ ਹੋ ਗਿਆ Kanwar Grewal ਜੀ ਦਾ ਗੀਤ ਸੁਣ ਕੇ।
ਬਿਲਕੁਲ। ਹਾਂਜੀ। ਬਿਲਕੁਲ।
ਤੇ ਇਹਨਾਂ ਦੇ ਗੀਤ ਵੈਸੇ ਹੀ ਸੁਣਨ ਵਾਲੇ ਹੁੰਦੇ ਨੇ, ਬਹੁਤ ਜ਼ਿਆਦਾ ਜਜ਼ਬਾਤੀ ਹੋਣ ਵਾਲੇ ਹੁੰਦੇ ਨੇ ਤੇ ਦਿਲ ਨੂੰ ਲੱਗਣ ਵਾਲੇ ਹੁੰਦੇ ਨੇ।
ਬੜੇ ਮਜ਼ੇ ਦੇ ਹੁੰਦੇ ਆ। ਹਾਂਜੀ।
ਤੇ ਇਦਾਂ ਹੀ ਆਪਾਂ ਸੁਣਨ ਜਾ ਰਹੇ ਹਾਂ ਜੀ Kanwar Grewal ਦਾ ਇੱਕ ਲਾਈਵ ਪਰਫਾਰਮੈਂਸ ਦੇ ਵਿੱਚ ਇਹਨਾਂ ਨੇ ਗੀਤ ਗਾਇਆ, ਉਹ ਆਪਾਂ ਸੁਣਨ ਜਾ ਰਹੇ ਹਾਂ।
ਬਿਲਕੁਲ।
ਤੇ ਪਹਿਲੇ ਸੁਣ ਲੈਂਦੇ ਹਾਂ, ਬਾਕੀ ਗੱਲਬਾਤ ਜਿਹੜੀ ਬਾਅਦ ਚੋਂ ਕਰਦੇ ਹਾਂ। Let's get start.
Start.
ਗੁਜ਼ਰ ਗਈ ਮੈਨੂੰ ਜਨਮ ਦੇਣ ਵਾਲੀ ਆ ਪਿਛਲੇ ਮਹੀਨੇ ਦੀ ਇੱਕੀ ਤਰੀਕ ਨੂੰ। ਤਾਂ ਉੱਥੇ ਉਹ ਫੋਟੋ ਨਹੀਂ ਰੱਖਦੇ ਅੰਤਮ ਅਰਦਾਸ ਵੇਲੇ, ਤਾਂ ਕਈ ਮੈਨੂੰ ਕਹਿੰਦੇ ਸਵਰਗਵਾਸੀ ਕਿਉਂ ਨਹੀਂ ਲਿਖਾਇਆ, ਵੀ ਤੂੰ ਸਵਰਗਵਾਸੀ ਕਿਉਂ ਨਹੀਂ ਲਿਖਾਇਆ, ਸਵਰਗਵਾਸੀ ਮਾਤਾ ਮਨਜੀਤ ਕੌਰ।
ਹੂੰ।
ਮੈਂ ਕਿਹਾ ਮੈਨੂੰ ਕੀ ਪਤਾ ਉਹ ਕਿੱਥੇ ਗਈ ਹੈ, ਜਾਂ ਮੇਰੇ ਟੱਬਰ ਦੇ, ਕਿਉਂਕਿ ਮੇਰੇ ਆਪ ਦੇ ਘਰੇ ਅੱਗ ਲੱਗੀ ਸੀ। ਤਾਂ ਉੱਥੇ ਮੈਂ ਉਸ ਗੱਲ ਦੀ ਹਾਮੀ ਭਰ ਸਕਦਾ ਸੀ ਮਹਾਰਾਜ ਅੱਗੇ ਕਿ ਮਹਾਰਾਜ ਮੈਨੂੰ ਨਹੀਂ ਪਤਾ ਕਿ ਮੇਰੀ ਮਾਤਾ ਦੀ ਯਾਤਰਾ ਕਿੱਦਾਂ ਦੀ ਸੀ। ਜਿੱਦਾਂ ਅਸੀਂ ਝੂਠ ਤਫਾਂਗ ਬੋਲਦੇ ਨਹੀਂ ਵੀ ਉਹ ਤਾਂ ਜੀ ਪਾਠ ਬਹੁਤ ਕਰਦੇ ਸੀ, ਉਹ ਤਾਂ ਭਜਨ ਬੰਦਗੀ 'ਚ ਰਹਿੰਦੇ ਸੀ, ਉਹ ਤਾਂ ਕਿਸੇ ਦਾ ਮਾੜਾ ਕਰਦੇ ਹੀ ਨਹੀਂ ਸੀ। ਤਾਂ ਤਾਂ ਦੇਖਦੇ ਆ ਯਾਰ ਅਸੀਂ ਘਰਾਂ 'ਚ ਰਹਿਣ ਵਾਲੇ ਆ, ਪਰਿਵਾਰਾਂ 'ਚ ਰਹਿਣ ਵਾਲੇ ਆ, ਸਾਡੇ ਤੋਂ ਲੱਖਾਂ ਗਲਤੀਆਂ ਹੁੰਦੀਆਂ। ਉਹ ਤਾਂ ਮੇਰੀ ਮਾਤਾ ਤੋਂ ਵੀ ਹੋਈਆਂ ਹੋਣਗੀਆਂ, ਕੁਛ ਚੰਗੀਆਂ ਗੱਲਾਂ, ਕੁਛ ਮਾੜੀਆਂ ਗੱਲਾਂ, ਕਿਸੇ ਦੀ ਨਿੰਦਿਆ ਹੋਈ ਹੋਊ, ਕਿਸੇ ਦੀ ਕੋਈ ਕੁਛ ਤਾਂ ਹੋਇਆ ਹੋਊ ਨਾ, ਸੰਤ ਥੋੜ੍ਹਾ ਹੀ ਅਸੀਂ। ਤੇ ਮੈਂ ਉਹਦਾ ਪੁੱਤ ਹੋਣ ਦੇ ਨਾਂ ਤੇ ਕਿਹੜੇ ਮੂੰਹ ਨਾਲ ਲਿਖਾਵਾਂ ਫੋਟੋ ਤੇ ਵੀ ਸਵਰਗਵਾਸੀ ਮਾਤਾ ਮਨਜੀਤ ਕੌਰ, ਮੈਨੂੰ ਨਹੀਂ ਪਤਾ। ਤੇ ਕੀ ਆਪਾਂ ਪੰਜਾਬ ਵਾਲੇ ਆਪਾਂ ਇਹ ਕੰਮ ਕਰਦੇ ਨਹੀਂ? ਜਾਂ ਗੁਰੂ ਸਾਹਿਬ ਨੇ ਕਿਹੜੇ ਅੰਗ ਤੇ ਕਿਹੜੀ ਪੰਕਤੀ 'ਚ ਸਾਬਤ ਕਰਤਾ ਕਿ ਸਾਨੂੰ ਪਤਾ ਹੈ ਗੁਰਮੁਖ ਨੂੰ ਕਿ ਸਾਡੇ ਘਰ ਦਾ ਜੀਅ ਪੂਰਾ ਹੋਇਆ ਤੇ ਸਵਰਗ 'ਚ ਗਿਆ? ਕਿੱਥੇ ਲਿਖਿਆ? ਜਾਂ ਕਿਸੇ ਵੇਦ ਗ੍ਰੰਥ ਸ਼ਾਸਤਰ ਕਿਤੇ ਵੀ ਕਿਤੇ ਦਿਖਾ ਦਿਓ ਕਿਸੇ ਨੇ ਕਿਹਾ ਹੋਵੇ। ਸਮੱਸਿਆ ਇਹ ਨਹੀਂ ਹੈ ਕਿ ਗੱਲ ਬੋਲੀ ਨਹੀਂ ਜਾ ਰਹੀ, ਸਮੱਸਿਆ ਇਹ ਹੈ ਕਿ ਬੋਲਣ ਤੋਂ ਬਾਅਦ ਵੀ ਲਿਖਾਉਣਗੇ। ਸਮੱਸਿਆ ਇਹ ਹੈ ਕਿ ਬੋਲਣ ਤੋਂ ਬਾਅਦ ਵੀ ਲਿਖਾਇਆ ਜਾਂਦਾ। ਤਾਂ ਬੜਾ ਸੌਖਾ ਫਲਸਫਾ ਪੰਜਾਬ ਵਾਲਿਓ ਸਾਨੂੰ ਗੁਰੂ ਮਹਾਰਾਜ ਨੇ ਬਖਸ਼ਿਆ, ਕਿਸੇ ਦੀਆਂ ਕਰਨ ਨਾਲੋਂ ਆਪਦੀਆਂ ਸਵਾਰ ਲਈਏ, ਆਪਦੀਆਂ। ਮੈਨੂੰ ਤਸੱਲੀ ਸੀ ਉਸ ਗੱਲ ਦੀ ਮਾਂ ਜਿੱਦੇ ਮਾਤਾ ਗਈ ਹੈ ਕਿ ਕਿ ਮੈਥੋਂ ਗੁਰੂ ਨੇ ਉਹ ਕੰਮ ਨਹੀਂ ਕਰਾਇਆ, ਸਾਡੇ ਘਰ 'ਚ ਵੈਣ ਨਹੀਂ ਪਏ, ਨਹੀਂ ਕੋਈ ਰੋਇਆ। ਉਸੇ ਗੱਲ ਤੇ ਖੜੇ ਸੀ ਕਿ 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 ਮੇਰੀ ਮਾਂ ਦੇ ਸਾਹ ਹੀ ਇੰਨੇ ਸੀ ਯਾਰ, ਉਹਨੇ ਜਾਣਾ ਸੀ। ਮਾਵਾਂ ਤਾਂ ਪਿਆਰੀਆਂ ਨਹੀਂ, ਮਾਂ ਮੈਨੂੰ ਵੀ ਓਨੀ ਪਿਆਰੀ ਹੈ, ਮੈਨੂੰ ਪਤਾ ਚਾਲੀਆਂ ਦਾ ਕਰਕੇ ਗਈ ਹੈ ਮੈਨੂੰ, ਮੇਰਾ ਗੰਦ ਧੋਤਾ ਉਹਨੇ, ਸਭ ਕੁਝ ਕਰਿਆ ਜੋ ਮਾਂ ਕਰਦੀ ਹੈ। ਤਾਂ ਉਹ ਅੰਦਰ ਸਾਰਾ ਕੁਝ ਹੈ ਯਾਰ ਉਸ ਮਾਂ ਲਈ। ਪਰ ਰੌਲਾ ਇੱਕ ਯਾਤਰਾ ਤੋਂ ਮੁਨਕਰ ਨਹੀਂ ਹੋ ਸਕਦੇ ਅਸੀਂ, ਜਾਂ ਫਿਰ ਕਹਿਣਾ ਛੱਡ ਦਈਏ ਵੀ ਅਸੀਂ ਉਹਦੇ ਆ। ਜੇ ਕਰਨਗੇ ਮਨ ਮੰਨ ਗਏ ਤੇ ਆਹੀ ਅਗਿਆਨੀ ਬਸ ਹੋ ਕੇ ਸੌ ਕੁਛ ਕਰਨਾ ਡਫੋਂਗ ਜੋ ਦੁਨੀਆ ਕਰਦੀ ਹੈ, ਫਿਰ ਬਾਬਾ ਫਿਰ ਕੋਈ ਫਾਇਦਾ ਨਹੀਂ ਹੈ ਇਸ ਕੰਮ ਦਾ ਹੈ।
ਹੁਣ ਵੀ ਕਈ ਵਾਰੀ ਘਰੇ ਆਵਾਜ਼ ਪੈਂਦੀ ਆ ਨਾ, ਕੋਈ ਕੰਮ ਪੁੱਛਦਾ ਮੈਨੂੰ ਕੋਈ ਘਰੇ ਕੋਈ, ਕਿਆ ਕਿਵੇਂ ਕਰੀਏ। ਇੱਕ ਦਿਨ ਮੈਂ ਹੀ ਬੋਲ, ਮੈਂ ਮੰਮੀ ਨੂੰ ਪੁੱਛ ਲਾ, ਉਹ ਬੋਲਣ ਤੋਂ ਬਾਅਦ ਚੇਤੇ ਆਇਆ ਵੀ ਉਹ ਤਾਂ ਹੈ ਹੀ ਨਹੀਂ ਘਰੇ। ਹੈਂ, ਤਾਂ ਉਹ ਉਹ ਭੁਲੇਖੇ ਪੈਂਦੇ ਆ, ਸਭ ਨੂੰ ਪੈਂਦੇ ਆ। ਪਰ ਰੌਲਾ ਇਹ ਹੈ, ਜੋ ਗੀਤ ਵੀ ਮੈਂ ਗਾਉਣ ਲੱਗਿਆ ਬਾਬਾ ਜਿਉਂਦਿਆਂ ਦਾ ਕਰ ਲਾ, ਮਰਨ ਤੋਂ ਬਾਅਦ ਰੌਲਾ ਪਾਉਣ ਦਾ ਕੋਈ ਫਾਇਦਾ ਨਹੀਂ। ਮਰਨ ਤੋਂ ਬਾਅਦ ਭਾਵੇਂ ਟੈਂਟ ਲਾਈ ਰੱਖੀ, ਸਾਰੇ ਪਿੰਡ ਨੂੰ ਗੁਲਾਬ ਜਾਮਣਾ ਖਵਾ ਦੀ, ਦਾਨ ਕਰਦੀ ਸਾਰੇ ਗੁਰੂ ਘਰਾਂ ਨੂੰ, ਕਿਸੇ ਨੂੰ ਇੱਕੀ ਹਜ਼ਾਰ, ਕਿਸੇ ਨੂੰ ਇਕਵੰਜਾ ਹਜ਼ਾਰ, ਜੋ ਮਰਜ਼ੀ ਕਰੀ ਚੱਲੀ। ਪਰ ਜੇ ਜਿਉਂਦੇ ਜੀ ਉਹ ਦਵਾਈ ਤੋਂ ਬਿਨਾਂ ਮਰੀ ਹੈ, ਜੇ ਤੇਰੇ ਨਸ਼ੇ ਕਰਕੇ ਮਰੀ ਹੈ ਕਿ ਮੇਰਾ ਪੁੱਤ ਨਸ਼ੇੜੀ ਹੋ ਗਿਆ, ਹੁਣ ਨਹਿਰਾਂ ਤੇ ਜਾ ਜਾ ਕੇ ਸੁੱਖੇ ਮਲਦਾ ਹੈ, ਇਹ ਇਹ ਗੋਲੀਆਂ ਕੈਪਸੂਲ ਖਾਂਦਾ ਹੈ, ਤਾਂ ਫਿਰ ਉਹਦੇ ਮਰਨ ਤੋਂ ਬਾਅਦ ਜੋ ਮਰਜ਼ੀ ਕਰੀ ਚੱਲੀ। ਚਾਰ ਤੇਰੇ ਯਾਰ ਨਸ਼ੇੜੀ ਆ ਜਾਣਗੇ, ਕਰਕੇ ਨਸ਼ਾ ਉੱਥੇ ਬੈਠੇ ਰਹਿਣਗੇ ਗੁਰੂ ਦੀ ਤਾਬਿਆਂ 'ਚ ਕਿ ਮਾਂ ਮਰੀ ਹੈ, ਬਹੁਤ ਦੁੱਖ ਹੈ, ਰੋਣਗੇ ਵੀ, ਫਿਰ ਰੋਣ ਦਾ ਕੀ ਫਾਇਦਾ। ਬੰਦਾ ਰੋਂਦਾ ਪਿੱਛੋਂ ਭਾਈ ਵੇਖ ਵੇਖ ਥਾਵਾਂ, ਉਹ ਦੁੱਧਾਂ ਨਾਲ ਪੁੱਤ ਪਾਲ ਕੇ ਕਿਉਂ ਪਿੱਛੋਂ ਪਾਣੀ ਨੂੰ ਤਰਸਦੀਆਂ ਕਈ ਮਾਵਾਂ। ਐਸ ਪਿੰਡ ਦੀਆਂ ਵੀ ਤਰਸਦੀਆਂ ਹੋਣਗੀਆਂ ਕਈ, ਮੈਂ ਲਿਖ ਕੇ ਦਿੰਦਾ। ਪਰ ਇਸ ਪਿੰਡ 'ਚੋਂ ਉਹ ਪੁੱਤ ਤੇ ਧੀਆਂ ਵੀ ਹੋ ਸਕਦਾ ਇੱਥੇ ਬੈਠੇ ਹੋ ਕਿ ਜਿਹੜੇ ਆਪਦੇ ਮਾਂ-ਬਾਪ ਦੇ ਸਾਹ 'ਚ ਸਾਹ ਲੈਂਦੇ ਆ, ਰਾਜੇ ਰਾਣੀਆਂ ਬਣਾ ਕੇ ਰੱਖੇ ਆ। ਪੂੰਜੀ ਦੀ ਗੱਲ ਨਹੀਂ ਹੈ ਕਿ ਕੋਈ ਪੰਜਾਹ ਕਿੱਲਿਆਂ ਦਾ ਬੈਠਾ ਕਿ ਕੋਈ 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 ਬੂਟ ਪਾਲਸ਼ਾ ਕਰਨ ਵਾਲਾ ਬੈਠਾ, ਰੌਲਾ ਇਹ ਨਹੀਂ ਹੈ। ਰੌਲਾ ਤਾਂ ਪ੍ਰੇਮ ਦਾ ਹੈ, ਉਸ ਉਸ ਫਰਜ਼ ਪ੍ਰਤੀ ਆਪਣੇ ਪ੍ਰੇਮ ਦਾ ਕਿ ਜਿਹਨੇ ਜੰਮਿਆ, ਜਿਹਨੇ ਨੌ ਨੌ ਮਹੀਨੇ ਅੰਦਰ ਰੱਖਿਆ, ਜਿਹਨੇ ਜਿਹਨੇ ਗੰਦ ਧੋਤਾ ਹੈ। ਰੌਲਾ ਤਾਂ ਇਹ ਹੈ ਕਿ ਉਹਦੇ ਪ੍ਰਤੀ ਭਾਵਨਾ ਕਿਹੋ ਜਿਹੀ ਹੈ। ਬੜੇ ਔਖੇ ਆ ਚੋਬਰੋ, ਉਹ ਸਾਧੂਓ, ਫਕਰੋ ਫਕੀਰੋ, ਜਦੋਂ ਪਿਓ ਦੇ ਮੋਢੇ ਤੇ ਪੁੱਤ ਦੀ ਲਾਸ਼ ਪਈ ਆ ਨਾ, ਬੜਾ ਔਖਾ ਹੈ ਉੱਥੋਂ ਤੱਕ ਛੱਡਣਾ। ਬਾਬੇ ਵਾਲੇ ਪਾਸੇ ਕਹੀਏ ਫਿਰ ਕਹਿ ਦਿੰਦੇ ਆ ਆਨੰਦ ਪਾਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ, ਪਰ ਵੇਖੀ ਕਿਤੇ ਤੇਰੇ ਤੇ ਲਾਂਭਾ ਨਾ ਰਹਿ ਜੇ। ਜਿਹੜੇ ਇੱਥੇ ਬੈਠੇ ਹੋ ਛੇ ਛੇ ਫੁੱਟੇ ਜਾਂ ਪਿੱਛੇ ਖੜੇ ਹੋ, ਤੁਹਾਡੇ ਤੇ ਲਾਂਭਾ ਨਾ ਰਹਿ ਜੇ, ਤੁਹਾਡੇ ਪਰਿਵਾਰ ਦਾ, ਤੁਹਾਡੇ ਸ਼ਰੀਕੇ ਕਬੀਲੇ ਦਾ, ਤੁਹਾਡੇ ਭਾਈਚਾਰੇ ਦਾ, ਕਿ ਕਿ ਕਮਲਾ ਨਕੰਮੀ ਮੌਤ ਮਰ ਗਿਆ। ਮਰਨਾ ਸਭ ਨੇ ਹੈ, ਮਰਨਾ ਸਭ ਨੇ ਹੈ, ਪਰ ਉਹ ਮੌਤ ਮਰੀ ਜਿਹੜੀ ਲੇਖੇ ਲੱਗੇ, ਜਿਹੜੀ ਲੇਖੇ ਹੀ ਨਹੀਂ ਲੱਗੀ ਬਾਬਾ। ਗੋਲੀਆਂ ਕੈਪਸੂਲਾਂ ਖਾ ਕੇ ਗੁਰੂਆਂ ਤੇ ਪੀਰਾਂ ਤੇ ਯੋਧਿਆਂ ਦੀ ਧਰਤੀ, ਇਹ ਉਹ ਆ ਗੁਰੂਆਂ ਤੇ ਪੀਰਾਂ ਤੇ ਯੋਧਿਆਂ ਦੀ ਧਰਤੀ, ਜਾਂਦੀ ਆ ਜਵਾਨੀ ਕਿਵੇਂ ਨਸ਼ਿਆਂ 'ਚ ਗਰਕੀ। ਢਾਈ ਇੰਚ ਦੀ ਸਰੂ ਅਫਸਰੋ, ਢਾਈ ਇੰਚ ਦੀ ਸਰੰਜ ਖੂੰਜੇ ਲਾ ਗਈ ਜਿਹੜੇ ਤੀਰਾਂ ਤਲਵਾਰਾਂ ਤੋਂ ਨਹੀਂ ਹਰੇ। ਹਾੜਾ ਹਾੜਾ ਵੀਰੋ ਸਾਂਭ ਲੋ ਜਵਾਨੀਆਂ, ਆ ਮਾਂ ਰੋ ਰੋ ਕੇ ਅਰਜ਼ਾਂ ਕਰੇ।
ਹਾਂਜੀ।
ਪੁੱਤ ਓਏ ਲਟੈਣ ਜਿਹਾ ਸਿਵਿਆਂ ਨੂੰ ਚੱਲਿਆ, ਮਾਂ ਦਾ ਵਿਰਲਾਪ ਵੇਖੋ ਜਾਂਦਾ ਨਹੀਂ ਉਹ ਝੱਲਿਆ, ਉਹ ਕਿਵੇਂ ਕੰਧਾਂ ਨਾਲ ਮਾਰਦੀ ਆ ਟੱਕਰਾਂ, ਪੁੱਤ ਜਿਹੜੀ ਮਾਂ ਦਾ ਮਰੇ। ਉਹ ਵੀਰੋ ਹਾੜਾ ਹਾੜਾ ਓਏ ਸਾਂਭ ਲੋ ਜਵਾਨੀਆਂ, ਇਹ ਮਾਂ ਰੋ ਰੋ ਕੇ ਅਰਜ਼ਾਂ ਕਰੇ। ਉਹ ਵੀਰੋ ਹਾੜਾ ਹਾੜਾ। ਇੱਥੇ ਕੋਈ ਨਸ਼ਿਆਂ 'ਚ ਗਰਕੇ ਪਏ ਹੋ ਤਾਂ ਸਾਹਮਣੇ ਆ ਆ ਦਸਤਾਰਾਂ ਵਾਲੇ ਆ, ਯੋਧੇ ਦਮਾਲਿਆਂ ਵਾਲੇ ਉਹ ਪਿੱਛੇ ਖੜੇ ਆ, ਆ ਵੀ ਤਾਂ ਹੈਗੇ ਆ। ਇਹਨਾਂ ਦਾ ਹੌਸਲਾ ਲਓ, ਸੰਗਤ ਚਾਓ ਤੇ ਸਵਾਰ ਲਓ ਜੇ ਸੰਵਰਦਾ। ਐਸੀ ਕਿਹੜੀ ਗੱਲ ਹੋ ਗਈ ਬਾਬਾ ਕਿ ਕਿ ਜਿਹਨੇ ਜੰਮਿਆ, ਜਿਹਦਾ ਜਾਇਆ, ਉਹ ਤੋਂ ਉਹਲੇ ਰੱਖ ਰੱਖ ਕੇ ਹੋਰ ਇੱਕ ਤੱਤਾ ਕਰੀ ਜਾਂਦਾ। ਐਸੀ ਕਿਹੜੀ ਦੌੜ ਪੈਗੀ? ਕਦੇ ਬੈਠ ਕੱਲਾ, ਕਦੇ ਕਦੇ ਬਹਿ ਕੇ ਸੋਚ। ਇਹ ਇਹ ਹੋਕਾ ਕੱਲਾ ਇੱਥੋਂ ਦਾ ਨਹੀਂ, ਇਹ ਤਾਂ ਆ ਮੂਵੀਆਂ ਰਾਹੀਂ, ਫੋਨਾਂ ਰਾਹੀਂ ਜਿੱਥੇ ਜਿੱਥੇ ਜਾਂਦਾ ਹੈ, ਜਿੱਥੇ ਵੀ ਕੁਝ ਸੁਣਦਾ ਹੈ, ਇਹ ਤਾਂ ਉੱਥੋਂ ਤੱਕ ਹੈ ਕਿ ਕਿਸਾਨ ਇਹਨਾਂ ਨੂੰ ਯਾਰ ਕਿਹੜੀ ਗੱਲ ਹੈ। ਛੇ ਛੇ ਫੁੱਟੇ ਹੋ ਪਤੰਦਰੋਂ, ਚੌੜੇ ਹੋ, ਜਾਨ ਹੈ ਸਰੀਰ ਚ ਅਜੇ, ਤਾਂ ਇੱਥੋਂ ਪੱਟ ਕੇ ਇੱਥੇ ਹੀ ਲਾਉਣਾ ਬਸ। ਕਿਸੇ ਮੰਦੇ ਦੀ ਸੰਗਤ ਚੋਂ ਉੱਠ ਕੇ ਚੰਗੇ ਦੀ ਚ ਬਹਿ ਜਾ। ਕੋਈ ਸੁਬਾਹ ਸ਼ਾਮ ਕਿਤੇ ਗੁਰਦੁਆਰੇ ਮਸੀਤੇ ਕਿਤੇ ਗੇੜਾ ਮਾਰਨ ਲੱਗ ਜਾ, ਉੱਥੇ ਦੇਖੀ ਰੱਬ ਰੰਗੇ ਬੈਠੇ ਹੋਣਗੇ, ਉਹ ਤੈਨੂੰ ਚੰਗਾ ਕੁਝ ਸਿਖਾਉਣਗੇ। ਹੌਲੀ ਹੌਲੀ ਢਲ ਜਾ, ਰੰਗ 'ਚ ਹੀ ਰੰਗਣਾ। ਅਫਸਰਾਂ ਨੇ ਕਹਿਣਾ ਕੁਛ।
ਪਿੰਡ ਲਖਣਾ ਦੇ ਨਿਵਾਸੀ ਮੋਹਤਬਾਰ ਜਿਨ੍ਹਾਂ ਇਹ ਮੇਲੇ ਦਾ ਪ੍ਰਬੰਧ ਕੀਤਾ, ਬਹੁਤ ਧੰਨਵਾਦ ਉਹਨਾਂ ਦਾ, ਸੁਚੱਜੇ ਤਰੀਕੇ ਨਾਲ ਕੀਤਾ ਤੇ ਪਿੰਡ ਵਾਲਿਆਂ ਨੇ ਵੀ ਬੜੇ ਸੁਚੱਜੇ ਤਰੀਕੇ ਨਾਲ ਸੁਣਿਆ। ਸੁਣਨ ਦਾ ਇੱਕੋ ਹੀ ਮਕਸਦ ਆ ਜੋ ਗਰੇਵਾਲ ਸਾਹਿਬ ਨੇ ਤੁਹਾਨੂੰ ਅਪੀਲ ਕੀਤੀ ਆ ਮੰਚ ਤੋਂ, ਜਿਸ ਬੰਦੇ ਨਾਲ ਆਪਾਂ ਪਿਆਰ ਕਰੀਏ, ਜਿਹਨੂੰ ਸੁਣਨਾ ਹੀ ਹੈ ਤੇ ਉੱਤੇ ਸੁਣ ਕੇ ਅਮਲ ਵੀ ਕਰਨਾ ਚਾਹੀਦਾ। ਅਮਲਾਂ ਬਾਝੋਂ ਨਿਬੇੜੇ ਨਹੀਂ ਹੈਗੇ। ਕੋਈ ਇੱਕ ਵੀ ਜਵਾਨ ਲਖਣੇ ਪਿੰਡ ਦਾ ਜਾਂ ਤਪੇ ਪਿੰਡ ਦਾ ਗਰੇਵਾਲ ਸਾਹਿਬ ਦੀ ਗੱਲ ਸੁਣ ਕੇ ਅੱਜ ਨਸ਼ਾ ਕਰਨਾ ਛੱਡ ਦੂਗਾ, ਪ੍ਰਣ ਕਰ ਲੂਗਾ, ਤੇ ਅਗਲੇ ਸਾਲ ਜਦੋਂ ਗਰੇਵਾਲ ਸਾਹਿਬ ਨੇ ਆਉਣਾ, ਸਾਹਮਣੇ ਆ ਕੇ ਵਿਖਾ ਦੇ ਵੀ ਮੈਂ ਤੁਹਾਡੇ ਕਹੇ ਤੇ ਅਮਲ ਕਰਕੇ ਛੱਡਤਾ ਸੀ, ਤੇ ਗਰੇਵਾਲ ਸਾਹਿਬ ਦਾ ਜਿਹੜਾ ਕਹਿਣਾ ਆ ਉਹ ਕਬੂਲ ਹੋ ਜਾਊਗਾ। ਧੰਨਵਾਦ ਤੁਹਾਡਾ ਸਾਰਿਆਂ ਦਾ। ਮੈਂ ਉਮੀਦ ਕਰਦਾ ਜਵਾਨਾਂ ਤੋਂ ਵੀ ਢਾਈ ਇੰਚ ਦੀ ਸਰਿੰਜ ਇਹ ਆਪਣਾ ਕੁਝ ਨਹੀਂ ਸਵਾਰ ਸਕਦੀ, ਇਹ ਵਿਗਾੜ ਹੀ ਸਕਦੀ ਆ। ਕੋਈ ਇੱਕ ਵੀ ਜਵਾਨ ਅੱਜ ਪ੍ਰਣ ਕਰ ਲੂਗਾ, ਤੁਹਾਨੂੰ ਇਹ ਚੈਲੰਜ ਆ। ਬਹੁਤ ਬੰਦੇ ਹੈਗੇ ਨੇ ਪਿੰਡ 'ਚ ਤੇ ਮੋਹਤਬਰਾਂ ਨੂੰ ਵੀ ਚੈਲੰਜ ਆ ਵੀ ਉਹ ਆਪਾਂ ਜਿੱਦਾਂ ਇਹ ਕਮੇਟੀਆਂ ਬਣਾ ਕੇ ਮੇਲੇ ਕਰਾਉਂਦੇ ਆ ਤੇ ਪਿੰਡ 'ਚ ਇੱਕ ਚੰਗਾ ਕਲੱਬ ਬਣਾ ਕੇ ਤੇ ਇਹਨਾਂ ਜਵਾਨਾਂ ਨੂੰ ਵੀ ਚੰਗੇ ਪਾਸੇ ਤੋਰੀਏ। ਤੁਹਾਡਾ ਸਾਰਿਆਂ ਦਾ ਧੰਨਵਾਦ। ਗਰੇਵਾਲ ਸਾਹਿਬ ਦਾ ਇਹ ਹੋਕਾ ਦੇਣ ਵਾਸਤੇ ਸਪੈਸ਼ਲ ਧੰਨਵਾਦ, ਸ਼ੁਕਰੀਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਕਈ ਜੀ ਜ਼ਬਰਦਸਤ, ਬਹੁਤ ਵਧੀਆ ਲੱਗਾ। ਮਤਲਬ ਵਾਕਈ ਦੇਖੋ, ਇੱਕ ਨੌਜਵਾਨ ਜਿਹੜਾ ਹੈ, ਸੂਈਆਂ ਮਤਲਬ ਕਿ ਤਲਵਾਰਾਂ ਤੋਂ ਨਹੀਂ ਜਿਹੜਾ ਡਰਿਆ, ਉਹ ਢਾਈ ਇੰਚ ਦੀ ਸਰਿੰਜ ਨੇ ਉਹਨੂੰ ਢਾਹ ਦਿੱਤਾ ਯਾਰ ਦੇਖੋ।
ਹਾਂਜੀ। ਬਿਲਕੁਲ।
ਤੇ ਇਹ ਜਿਹੜੀ ਸਾਡੀ ਆਉਣ ਵਾਲੀ ਯੂਥ ਹੈ, ਹੁਣ ਜਿਹੜੀ ਨਸਲ ਅੱਜ ਕੱਲ੍ਹ ਸਾਡੀ ਹੈਗੀ ਹੈ, ਇਹ ਦੇਖਿਆ ਜਾਏ ਤੇ ਵਾਕਈ ਨਸ਼ੇ ਪਾਣੀ ਦੇ ਵਿੱਚ ਬਹੁਤ ਜ਼ਿਆਦਾ ਲੱਗੀ ਹੋਈ ਹੈ, ਠੀਕ ਹੈ, ਜਿਹਦੀ ਵਜ੍ਹਾ ਤੋਂ ਸਿਰਫ ਉਹ ਇੱਕ ਨਹੀਂ, ਪੂਰੇ ਦੀ ਪੂਰੀ ਫੈਮਿਲੀ ਜਿਹੜੀ ਹੈ, ਉਹਦੀ ਪਿਛਲੀ ਫੈਮਿਲੀ ਹੈ ਨਾ, ਉਹ ਸਾਰੀ ਦੀ ਸਾਰੀ ਤਬਾਹ ਹੋ ਰਹੀ ਹੈ, ਕਿਉਂਕਿ ਉਹ ਸਾਰੀ ਫੈਮਿਲੀ ਜਿਹੜੀ ਹੈ ਨਾ, ਉਹ ਉਹਦੇ ਵਿੱਚ ਲੱਗ ਜਾਂਦੀ ਹੈ ਕਿ ਸਾਡਾ ਪੁੱਤ ਜਿਹੜਾ ਉਹ ਨਸ਼ੇ ਤੋਂ ਹਟ ਜੇ, ਕਿਸੇ ਤਰ੍ਹਾਂ ਠੀਕ ਹੋ ਜੇ।
ਹਾਂਜੀ। ਬਹੁਤ ਜ਼ਿਆਦਾ। ਹਾਂਜੀ। ਹਾਂਜੀ।
ਤੇ ਉਹਨੇ ਆਖਿਆ ਕਿ ਬਾਅਦ 'ਚ ਤੁਸੀਂ ਕੀ ਫਾਇਦਾ, ਜਦੋਂ ਮਾਂ ਇਸ ਦੁਨੀਆ ਤੋਂ ਟੁਰ ਜਾਏਗੀ ਫਿਰ ਕੀ ਫਾਇਦਾ ਹੈ।
ਹਾਂਜੀ, ਜਦੋਂ ਪਹਿਲੇ ਮਾਂ ਦੀ ਮੰਨਣੀ ਨੀ, ਮਾਂ ਨੇ ਰੋ ਰੋ ਕੇ ਥੱਕ ਜਾਣਾ, ਮਾਂ ਦੀ ਮੰਨਣੀ ਨੀ, ਤੇ ਜਦੋਂ ਮਾਵਾਂ ਨੇ ਮਰ ਜਾਣਾ ਫਿਰ ਬਾਅਦ ਚ ਰੋਣ ਦਾ ਕੀ ਫਾਇਦਾ।
ਹਾਂਜੀ। ਫਿਰ ਪਿੱਛੋਂ ਰੋਣਾ ਹੈ, ਨਸ਼ੇ ਵੀ ਕਰਨੇ ਤੇ ਰੋਣਾ ਵੀ।
ਹਾਂਜੀ, ਬਿਲਕੁਲ।
ਤੇ ਇਹੀ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਉਹਨਾਂ ਨੂੰ ਸੁੱਖ ਦਿਓ, ਉਹਨਾਂ ਨੂੰ ਆਹ ਗੰਦੀ ਜਿਹੜੀ ਲੱਤ ਹੈ ਇਹਦੇ ਤੋਂ ਹਟ ਕੇ ਵਿਖਾਓ, ਉਹਨਾਂ ਨੂੰ ਉਹਨਾਂ ਦੇ ਸ਼ੇਰ ਪੁੱਤ ਬਣ ਕੇ ਵਿਖਾਓ, ਤਾਂ ਕਿ ਫਖਰ ਦੇ ਨਾਲ ਉਹਨਾਂ ਦੀ ਜ਼ਿੰਦਗੀ ਜਿਹੜੀ ਹੈ ਬਹੁਤੀ ਹੋ ਜਾਏ।
ਬਿਲਕੁਲ। ਹਾਂਜੀ। ਬਿਲਕੁਲ। ਬਿਲਕੁਲ। ਜਿੱਦਾਂ ਭਾਈ ਨੇ ਗੱਲ ਕੀਤੀ ਕਿ ਮਾਂ ਪਿਓ ਦਾ ਦੇਣ ਸਾਰੀ ਜ਼ਿੰਦਗੀ ਨਹੀਂ ਬੰਦਾ ਦੇ ਸਕਦਾ।
ਇਸ ਨਸ਼ਿਆਂ 'ਚ ਕੁਛ ਨਹੀਂ ਰੱਖਿਆ। ਵਾਕਈ ਨਹੀਂ ਦੇ ਸਕਦਾ। ਦੇਖੋ ਉਹਨੇ ਅਹ ਸਾਡੇ Kanwar Grewal ਜੀ ਨੇ ਕਿੰਨੀ ਵਧੀਆ ਗੱਲ ਕੀਤੀ।
ਹਾਂਜੀ।
ਉਹਨੇ ਕਿਹਾ ਮੈਂ ਮਾਂ ਦਾ ਦੇਣ ਦੇ ਨਹੀਂ ਸਕਦਾ, ਉਹਨੇ ਮੇਰਾ ਗੰਦ ਵੀ ਧੋਤਾ ਹੈ, ਉਹਨੇ ਮੈਨੂੰ ਪਾਲਿਆ ਪੋਸਿਆ ਹੈ, ਉਹਨੇ ਮੈਨੂੰ ਔਖੇ ਸੌਖੇ ਟਾਈਮ ਸਾਂਭਿਆ ਹੋਇਆ ਹੈ, ਠੀਕ ਹੈ।
ਬਿਲਕੁਲ। ਹਾਂਜੀ। ਬਿਲਕੁਲ।
ਤੇ ਵਾਕਈ ਮਾਂ ਪਿਓ ਦਾ ਦੇਣ ਕੋਈ ਨਹੀਂ ਦੇ ਸਕਦਾ, ਠੀਕ ਹੈ।
ਬਿਲਕੁਲ।
ਜੋ ਉਹ ਕਰ ਸਕਦੇ ਨੇ ਸਾਡੇ ਵਾਸਤੇ, ਉਹ ਕੋਈ ਤੀਜਾ ਬੰਦਾ ਨਹੀਂ ਕਰ ਸਕਦਾ।
ਬਿਲਕੁਲ।
ਤੇ ਸਾਡੀ ਤਕਲੀਫ ਤੇ ਜਿੰਨੀ ਉਹਨਾਂ ਨੂੰ ਤਕਲੀਫ ਹੋਣੀ ਹੈ, ਕਿਸੇ ਤੀਜੇ ਨੂੰ ਨਹੀਂ ਹੋਣੀ ਹੈ। ਤੇ ਬਾਕੀ Kanwar Grewal ਜੀ ਨੇ ਬੜਾ ਵਧੀਆ ਗੀਤ ਗਾਇਆ ਯਾਰ ਸਟੇਜ ਤੇ।
ਹਾਂਜੀ।
ਤੇ ਪੁਲਿਸ ਵਾਲਾ ਖੁਦ ਆ ਕੇ ਆ ਕੇ ਆਵਾਮ ਨੂੰ ਆਪਣੇ ਮੂੰਹੋਂ ਆਖਣ ਲੱਗ ਗਿਆ ਜੀ ਕਿ ਤੁਸੀਂ ਇਸ ਕੰਮ ਤੋਂ ਹਟੋ, ਤੇ ਅਗਲੇ ਸਾਲ Kanwar Grewal ਜੀ ਇੱਥੇ ਖਲੋ ਕੇ ਪੁੱਛਣ ਤੇ ਤੁਸੀਂ ਫਖਰ ਨਾਲ ਹੱਥ ਚੁੱਕੋ, ਤੁਸੀਂ ਆਖੋ ਅਸੀਂ ਇਹਨਾਂ ਦੀ ਗੱਲ ਸੁਣ ਕੇ ਤੇ ਨਸ਼ੇ ਤੋਂ ਪਿੱਛੇ ਹਟ ਗਏ ਸੀ।
ਹਾਂਜੀ। ਹਾਂਜੀ। ਬਿਲਕੁਲ। ਬਿਲਕੁਲ।
ਇਹ ਬੜੀ ਵਧੀਆ ਗੱਲ ਹੈ, ਬੜਾ ਵਧੀਆ ਸਬਕ ਹੈ ਇਸ ਵੀਡੀਓ ਦੇ ਵਿੱਚ। ਬਾਕੀ ਆਪਣੇ ਵੀਵਰਸ ਨੂੰ ਪੁੱਛਦੇ ਹਾਂ ਜੀ ਉਹਨਾਂ ਨੂੰ ਇਹ ਵੀਡੀਓ ਕਿੱਦਾਂ ਦੀ ਲੱਗੀ ਹੈ, ਕਮੈਂਟ ਕਰਕੇ ਜ਼ਰੂਰ ਦੱਸਣ। ਮਿਲਦੇ ਹਾਂ ਅਗਲੀ ਵੀਡੀਓ ਵਿੱਚ, ਬਹੁਤ ਸਾਰਾ ਖਿਆਲ ਰੱਖੋ, ਸਾਨੂੰ ਦੁਆਵਾਂ 'ਚ ਯਾਦ ਰੱਖੋ। ਗੁੱਡ ਬਾਏ, ਟੇਕ ਕੇਅਰ, ਰੱਬ ਰਾਖਾ।
ਰੱਬ ਰਾਖਾ।